ਪਿਛਲੇ ਕੁਝ ਮਹੀਨਿਆਂ ਤੋਂ ਸਿੱਧੂ ਮੂਸੇਵਾਲਾ ਬਾਰੇ ਜੇਕਰ ਆਪਣੇ ਗੀਤਾਂ ਵਿੱਚ ਤੇ ਲਾਈਵ ਸ਼ੋਅ ਵਿੱਚ ਕੋਈ ਸਿੰਗਰ ਖੁੱਲ੍ਹ ਕੇ ਬੋਲ ਰਿਹਾ ਹੈ, ਤਾਂ ਉਹ ਹੈ ਪੰਜਾਬੀ ਸਿੰਗਰ ਬਾਗੀ। ਤੇ ਦੋਸਤੋ, ਹੁਣ ਬਾਗੀ ਦੀ ਸਿੰਗਰ ਬਣਨ ਵੇਲੇ ਦੀ ਸਟਰਗਲ ਟਾਈਮ ਦੀ ਇੱਕ ਪੁਰਾਣੀ ਵੀਡੀਓ ਸਿੱਧੂ ਮੂਸੇਵਾਲੇ ਦੇ ਫੈਨ ਪੇਜਾਂ ਤੇ ਕਾਫੀ ਵਾਇਰਲ ਕੀਤੀ ਜਾ ਰਹੀ ਹੈ, ਜਿਸ ਬਾਰੇ ਦੱਸਣ ਲਈ ਸਿੰਗਰ ਬਾਗੀ ਨੂੰ ਵੀ ਸਾਹਮਣੇ ਆਉਣਾ ਪਿਆ। ਇਹ ਵਾਇਰਲ ਹੋ ਰਹੀ ਵੀਡੀਓ ਉਸ ਟਾਈਮ ਦੀ ਹੈ ਜਦੋਂ ਸਿੱਧੂ ਮੂਸੇਵਾਲੇ ਦਾ ਫੱਕ ਐਮ ਆਲ ਗੀਤ ਰਿਲੀਜ਼ ਹੋਇਆ ਸੀ, ਤਾਂ ਉਸ ਵਿੱਚ ਸਿੱਧੂ ਮੂਸੇਵਾਲਾ ਨੇ ਪ੍ਰੇਮ ਢਿੱਲੋਂ ਤੇ ਹੋਰ ਸਿੰਗਰਾਂ ਨੂੰ ਰਿਪਲਾਈ ਕੀਤੇ ਸਨ। ਬਾਗੀ ਤੇ ਜ਼ੀਰੋ ਤਿੰਨ ਸੌ ਵਾਲੇ ਗੱਡੀ ਵਿੱਚ ਬੈਠੇ ਉਸੇ ਗੀਤ ਦੀਆਂ ਗੱਲਾਂ ਕਰਦੇ ਹੋਏ ਮਜ਼ਾਕ-ਮਜ਼ਾਕ ਵਿੱਚ ਸਿੱਧੂ ਮੂਸੇਵਾਲਾ ਬਾਰੇ ਵੀ ਉਸ ਟਾਈਮ ਕਾਫੀ ਕੁਝ ਕਹਿ ਜਾਂਦੇ ਹਨ, ਜੋ ਅੱਜ ਸਿੱਧੂ ਮੂਸੇਵਾਲੇ ਦੇ ਫੈਨਾਂ ਨੂੰ ਚੰਗਾ ਨਹੀਂ ਲੱਗ ਰਿਹਾ। ਤੁਸੀਂ ਵੀ ਦੇਖੋ ਵਾਇਰਲ ਹੋ ਰਹੀ ਹੋ ਵੀਡੀਓ ਕਲਿੱਪ ਤੇ ਫਿਰ ਦਿਖਾਉਂਦੇ ਆ ਬਾਗੀ ਨੇ ਇਸ ਬਾਰੇ ਕੀ ਕਿਹਾ।
ਮੂਸੇ ਵਾਲਿਆ, ਗੱਲ ਸੁਣ, ਪੈਸੇ ਲਾ ਕੇ ਸੁਣਾਈ ਦੇ ਥੋੜੀ ਮੰਮਾ ਲੋਕਾਂ ਨੂੰ।
ਅਸੀਂ ਤਾਂ ਸੁਣਾਏ ਨਹੀਂ, ਸਾਨੂੰ ਜਿਹੜਾ
ਮੈਂ ਮੰਮਾ ਸਾਰਾ ਕੁਝ ਬਕਾਤਾ ਇਹਨਾਂ ਤੇ ਗੱਲ ਹੀ ਕੀਤੀ। ਤੇਰਾ ਦਿਲ ਛੋਟਾ ਸਿੱਧੂ, ਅਸਲ ਵੋਟਾਂ ਵਾਲਾ ਚੱਕਰ ਮਾਰ ਗਿਆ ਤੈਨੂੰ।
ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਬਾਗੀ ਨੇ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਕਿ ਸਤਿ ਸ੍ਰੀ ਅਕਾਲ ਜੀ, ਕੁਝ ਕੁ ਲੋਕ ਪੁਰਾਣੀਆਂ ਵੀਡੀਓ ਚੱਕ-ਚੱਕ ਪੇਜਾਂ ਤੇ ਪਾ ਰਹੇ ਆ ਮੇਰੀਆਂ। ਮੇਰੀ ਸਿੱਧੂ ਭਾ ਨਾਲ ਵਧੀਆ ਗੱਲ ਹੁੰਦੀ ਰਹੀ, ਇਸ ਗੱਲ ਦਾ ਬਾਈ ਦੇ ਮਿੱਤਰਾਂ ਨੂੰ ਵੀ ਪਤਾ। ਕਈ ਗਿਲੇ ਸ਼ਿਕਵੇ ਸੀ ਉਸ ਭਰਾ ਨਾਲ। ਜੋ ਵੀਡੀਓ ਤੁਸੀਂ ਕੱਟ-ਕੱਟ ਕੇ ਹੁਣ ਪੇਜਾਂ ਤੇ ਚਲਾ ਰਹੇ ਹੋ, ਇਹਨਾਂ ਬਾਰੇ ਬਾਈ ਨੂੰ ਪਤਾ ਸੀ, ਨਾਲੇ ਹਾਸਾ ਮਜ਼ਾਕ ਸੀ ਉਹ, ਤੇ ਕਿਸੇ ਨੂੰ ਪਤਾ ਨਹੀਂ ਸੀ ਕਿ ਉਸ ਇਨਸਾਨ ਨੇ ਸਾਨੂੰ ਸਦਾ ਲਈ ਛੱਡ ਜਾਣਾ। ਮੈਂ ਕੋਈ ਸਫਾਈ ਨਹੀਂ ਦੇ ਰਿਹਾ, ਬਸ ਦੱਸ ਰਿਹਾ ਆਂ। ਬਾਕੀ ਬਾਈ ਦੀ ਫੈਮਿਲੀ ਨਾਲ ਤੇ ਬੇਬੇ ਬਾਪੂ ਨਾਲ ਵਧੀਆ ਪਿਆਰ ਆ ਆਪਣਾ ਤੇ ਰਹੂਗਾ। ਵਾਹਿਗੁਰੂ ਸਰਬੱਤ ਦਾ ਭਲਾ ਕਰੇ। ਬਾਕੀ ਦੋਸਤੋ, ਇੱਥੇ ਇੱਕ ਗੱਲ ਤਾਂ ਸੱਚ ਆ ਕਿ ਸਿੱਧੂ ਮੂਸੇਵਾਲਾ ਨੂੰ ਜਿਉਂਦੇ ਜੀ ਹਰ ਇੱਕ ਨੇ ਤੰਗ ਪਰੇਸ਼ਾਨ ਜ਼ਰੂਰ ਕੀਤਾ, ਚਾਹੇ ਉਹ ਫੇਮ ਲਈ ਕੀਤਾ ਹੋਵੇ ਜਾਂ ਮਜ਼ਾਕ ਮਜ਼ਾਕ ਵਿੱਚ। ਬਾਕੀ ਇਸ ਸਭ ਤੋਂ ਬਾਅਦ ਬਾਗੀ ਮੂਸੇ ਪਿੰਡ ਵੀ ਕਈ ਵਾਰੀ ਜਾ ਚੁੱਕਾ ਹੈ ਤੇ ਜੇਕਰ ਨਾਰਾਜ਼ਗੀ ਵਾਲੀ ਗੱਲ ਹੁੰਦੀ ਤਾਂ ਮਾਪੇ ਵੀ ਸ਼ਾਇਦ ਬਾਗੀ ਨੂੰ ਨਾ ਮਿਲਦੇ।